ਭਿਖਾਰੀ ਦਾ ਕਟੋਰਾ। ਇੱਕ ਰੌਣਕਾਂ ਵਾਲੇ ਬਾਜ਼ਾਰ ਵਿੱਚ ਇੱਕ ਬਜ਼ੁਰਗ ਭਿਖਾਰੀ ਆਪਣੇ ਪੁਰਾਣੇ ਕਟੋਰੇ ਨਾਲ ਬੈਠਦਾ ਸੀ। ਹਰ ਰੋਜ਼ ਲੋਕ ਲੰਘਦੇ, ਕੁਝ ਸਿੱਕੇ ਸੁੱਟਦੇ, ਕੁਝ ਪੂਰੀ ਤਰ੍ਹਾਂ ਅਣਦੇਖਿਆ ਕਰਦੇ। ਇੱਕ ਸਵੇਰ ਇੱਕ ਅਮੀਰ ਵਪਾਰੀ ਰੁਕਿਆ ਤੇ ਕਿਹਾ, "ਬਾਬਾ ਜੀ, ਮੈਂ ਕਈ ਹਫ਼ਤਿਆਂ ਤੋਂ ਤੁਹਾਨੂੰ ਵੇਖ ਰਿਹਾ ਹਾਂ। ਕੀ ਤੁਸੀਂ ਆਪਣੀ ਜ਼ਿੰਦਗੀ ਬਦਲਣ ਬਾਰੇ ਸੋਚਿਆ ਹੈ?" ਭਿਖਾਰੀ ਹੌਲੀ ਮੁਸਕਰਾਇਆ, "ਬਦਲਣਾ? ਮੇਰੇ ਲਈ ਤਾਂ ਇਹੀ ਸਭ ਕੁਝ ਹੈ, ਲੋਕਾਂ ਦੀ ਮਿਹਰਬਾਨੀ ਦੀ ਉਡੀਕ।" ਵਪਾਰੀ ਨੇ ਭਿਖਾਰੀ ਦਾ ਕਟੋਰਾ ਚੁੱਕਿਆ ਤੇ ਕਿਹਾ, "ਮੇਰੇ ਨਾਲ ਆਓ।" ਉਹ ਦੋਵੇਂ ਦਰਿਆ ਦੇ ਕੰਢੇ ਗਏ। ਵਪਾਰੀ ਨੇ ਕਟੋਰੇ ਵਿੱਚ ਰੇਤ ਭਰੀ ਤੇ ਭਿਖਾਰੀ ਨੂੰ ਕਿਹਾ, "ਇਸ ਨੂੰ ਪਾਣੀ ਵਿੱਚ ਧੋ ਲਓ।" ਜਿਵੇਂ ਹੀ ਰੇਤ ਚਲੀ ਗਈ, ਕਟੋਰੇ ਦੇ ਤਲੇ ਵਿੱਚ ਸੁਨਹਿਰੀ ਕਣ ਨਜ਼ਰ ਆਏ। ਭਿਖਾਰੀ ਹੈਰਾਨ ਰਹਿ ਗਿਆ, "ਇਸ ਕਟੋਰੇ ਵਿੱਚ ਸੋਨੇ ਦੀ ਧੂੜ ਸੀ।" ਵਪਾਰੀ ਨੇ ਸਿਰ ਹਿਲਾਇਆ, "ਹਾਂ, ਤੇਰੇ ਹੱਥ ਵਿੱਚ ਦੌਲਤ ਸੀ, ਪਰ ਤੂੰ ਕਦੇ ਅੰਦਰ ਝਾਤੀ ਨਹੀਂ ਮਾਰੀ। ਜ਼ਿੰਦਗੀ ਵੀ ਅਜਿਹੀ ਹੁੰਦੀ ਹੈ। ਸਾਡੇ ਕੋਲ ਆਪਣੀ ਤਕਦੀਰ ਬਦਲਣ ਦੀ ਤਾਕਤ ਹੁੰਦੀ ਹੈ, ਪਰ ਅਸੀਂ ਉਸ ਨੂੰ ਵੇਖਦੇ ਨਹੀਂ।" ਉਸ ਦਿਨ ਤੋਂ ਭਿਖਾਰੀ ਵਪਾਰੀ ਨਾਲ ਕੰਮ ਕਰਨ ਲੱਗ ਪਿਆ, ਕਾਰੋਬਾਰ ਸਿੱਖਣ ਲੱਗ ਪਿਆ। ਉਸ ਨੇ ਫਿਰ ਕਦੇ ਭੀਖ ਨਹੀਂ ਮੰਗੀ। ਸਿੱਖਿਆ: ਕਈ ਵਾਰ ਸਾਡੇ ਕੋਲ ਆਪਣੀ ਜ਼ਿੰਦਗੀ ਬਦਲਣ ਦੇ ਸਾਧਨ ਹੁੰਦੇ ਹਨ, ਪਰ ਅਸੀਂ ਉਹਨਾਂ ਨੂੰ ਵੇਖਦੇ ਨਹੀਂ ਜਦ ਤੱਕ ਸਾਨੂੰ ਕੋਈ ਨਾ ਦਿਖਾਵੇ।